ਵੋਟ ਜਿਹੜਾ ਸਾਨੂੰ ਸਾਡਾ ਫੰਡਾਮੈਂਟਲ ਰਾਈਟ ਆ ਸਾਡਾ ਮੌਲਿਕ ਅਧਿਕਾਰ ਆ ਸਾਨੂੰ ਜਿਹੜਾ ਸਭ ਤੋਂ ਵੱਡੀ ਤਾਕਤ ਜਿਹੜੀ ਸਾਨੂੰ ਹੱਕ ਦਿੱਤਾ ਉਹ ਵੋਟ ਦਾ ਹੱਕ ਦਿੱਤਾ ਤੇ ਵੋਟ ਜਿਹੜੀ ਹੈਗੀ ਆ ਇਹ ਸਾਨੂੰ ਸਾਰਿਆਂ ਨੂੰ ਪਾਉਣੀ ਚਾਹੀਦੀ ਤੇ ਇਹਦੇ ਨਾਲ ਆਪਣਾ ਅਸੀਂ ਨੇਤਾ ਚੋਣਨਾ MP ਚੋਣਨਾ ਜਿਨ੍ਹਾਂ ਨੇ ਪਾਰਲੀਮੈਂਟ ਜਾ ਕੇ ਸਾਡੇ ਇਸ ਇਲਾਕੇ ਦੇ ਜਿੱਥੇ-ਜਿੱਥੇ ਅਸੀਂ ਵੋਟ ਪਾ ਰਹੇ ਹਾਂ ਉਹ ਮੁੱਦੇ ਜਿਹੜੇ ਸੰਸਦ ਵਿੱਚ ਉਠਾਉਣੇ ਸੋ ਇਹ ਇੱਕ ਲੋਕਤੰਤਰ ਦੇ ਵਿੱਚ ਆਪਣਾ ਨੇਤਾ ਆਪਣੀ ਸਰਕਾਰ ਬਣਾਉਣ ਦਾ ਲੋਕਾਂ ਨੂੰ ਦੇ ਕੋਲ ਇੱਕ ਮੌਕਾ ਹੁੰਦਾ ਤੇ ਜੇ ਸਾਨੂੰ ਅਸੀਂ ਵੋਟ ਪਾਉਣੀ ਹੈ ਤੇ ਇਹ ਅਸੀਂ ਆਪਣੇ ਹੱਕ ਦੀ ਵਰਤੋਂ ਕਰਦੇ ਆਂ ਤੇ ਅਸੀਂ ਮੁਰਕੇ ਕਿਸੇ ਨੂੰ ਕਹਿਣ ਦੇ ਨਾਲੋਂ ਅਸੀਂ ਉਹਨਾਂ ਆਪਣੇ ਵੋਟ ਦੀ ਵਰਤੋਂ ਜਿਹੜੀ ਹੈ ਸਾਰੇ ਕਰੀਏ ਚਾਹੇ ਕੋਈ ਕਿਤੇ ਵੀ ਰਹਿ ਰਿਹਾ ਤੇ ਵੋਟ ਜਿਹੜੀ ਹੈ ਸਾਡੀ ਜਿਹਦੇ ਨਾਲ ਸਾਡਾ ਪੱਖ ਜਿਹੜਾ ਹੈ ਉਹ ਬਣਨਾ ਤੇ ਸਾਨੂੰ ਵੋਟ ਸਾਰਿਆਂ ਨੂੰ ਪਾਉਣੀ ਚਾਹੀਦੀ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜਿਹੜਾ ਜਿਸ ਨੂੰ ਵੋਟ ਤੁਹਾਡੇ ਚਾਹੀਦੀ ਹੈ ਹਨ ਕਿ ਜੋ ਤਾਂ ਪਾਰਟੀਆਂ ਦਿੰਦੀਆਂ ਹਮ ਕੁਝ ਹੋਰ ਉਮੀਦਵਾਰ ਆ ਜੋ ਕੁਝ ਉਮੀਦਵਾਰ ਆਪਣੇ ਆਪ ਵਿੱਚ ਔਰ ਮਜ਼ਾਮ ਦੇ ਵਿੱਚ ਆਉਂਦੇ ਆ ਸੋ ਉਹਨਾਂ ਦੇ ਵਿੱਚ ਸਾਡਾ ਇਹ ਹੈ ਕਿ ਪਹਿਲਾਂ ਤਾਂ ਅਸੀਂ ਕਿ ਜਿਸ ਪਾਰਟੀ ਨੂੰ ਵੋਟ ਪਾ ਰਹੇ ਹਾਂ ਕਿ ਉਹ ਪਾਉਣ ਦਾ ਸਾਨੂੰ ਕੋਈ ਫਾਇਦਾ ਕਿਉਂਕਿ ਜਿਹੜਾ ਜਿਸ ਪਾਰਟੀ ਨੂੰ ਅਸੀਂ ਪਾ ਰਹੇ ਹਾਂ ਕਿ ਉਹ ਤੋਂ ਕੋਈ ਸਤਾ ਹੈਗੀ ਹੈ ਜੇ ਸਤਾ ਹੈਗੀ ਹੈ ਤਾਂ ਉਹਦਾ ਸਾਨੂੰ ਫਾਇਦਾ ਹੋਊਗਾ ਉਹਦੇ ਤੋਂ ਅਸੀਂ ਲਾਹਾ ਲੈ ਸਕਦੇ ਆ ਤੇ ਜੇ ਅਸੀਂ ਜਿਸ ਵੋਟਰ ਨੂੰ ਪਾ ਦਿੰਨੇ ਆ ਉਹ ਜਾ ਕੇ ਉਹ ਕੇਂਦਰ ਦੇ ਵਿੱਚ ਜਾ ਕਿਤੇ ਵੀ ਆ ਉਹਦਾ ਕੋਈ ਮੋਲਨੀ ਤੇ ਉਹੋ ਜਿਹੇ ਉਮੀਦਵਾਰਾਂ ਨੂੰ ਜਿਹੜਾ ਹੈ ਸਾਨੂੰ ਦੇਖਣ ਦੀ ਲੋੜ ਆ ਦੂਸਰਾ ਸਾਨੂੰ ਸਾਰੀਆਂ ਪਾਰਟੀਆਂ ਦੇ ਜਿਹੜੇ ਏਜੰਡੇ ਆ ਜੋ ਉਹਨਾਂ ਦੇ ਵਾਅਦੇ ਆ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਸਾਡਾ ਸਭ ਤੋਂ ਵੱਡੀ ਗੱਲ ਕਿ ਹਵਾ ਪਾਣੀ ਧਰਤੀ ਜਿਹੜੇ ਪ੍ਰਦੂਸ਼ ਹੋ ਰਿਹਾ ਗਲੋਬਲ ਵਾਰਮਿੰਗ ਆਉਣ ਵਾਲੀ ਵੱਡੀ ਸਮੱਸਿਆ ਇਹਦੇ ਉੱਤੇ ਸਾਨੂੰ ਸਾਰਿਆਂ ਨੂੰ ਇਕੱਲਾ ਸੀ ਅਮਰੀਦਵਾਰ ਜਿਹੜੇ ਖੜੇ ਆ ਉਹਨਾਂ ਨੂੰ ਅਸੀਂ ਜਿਹੜਾ ਹੈ ਇਹ ਮੌਕਾ ਹੁੰਦਾ ਕਿ ਅਸੀਂ ਆਪਣੇ ਮੁੱਦੇ ਜਿਹੜੇ ਹੈਗੇ ਆ ਆਪਣੀ ਗੱਲ ਜਿਹੜੀ ਹੈ ਉਹਨਾਂ ਵਿੱਚ ਲੈ ਕੇ ਜਾਈਏ ਉਹਨਾਂ ਨੂੰ ਪੁੱਛੀਏ ਸੋ ਇਹ ਲੋਕਤੰਤਰ ਦੇ ਵਿੱਚ ਜਿੰਨੇ ਕ ਦਿਨ ਇਲੈਕਸ਼ਨ ਦੇ ਜਦੋਂ ਕੈਂਡੀਡੇਟ ਆ ਮਦਾਨ ਚ ਆ ਜਾਂਦੇ ਆ ਘਰ ਘਰ ਜਾਂਦੇ ਆ ਤੇ ਲੋਕ ਵੀ ਜਿਹੜੀ ਹੈਗੀ ਆਪਣੀ ਗੱਲ ਰੱਖਦੇ ਆ ਤੇ ਇਹਦਾ ਮਕਸਦ ਹੀ ਇਹੀ ਹੈ ਕਿ ਲੋਕ ਵੀ ਅਫੇਰ ਹੋਣਗੇ ਲੋਕ ਸਮੇਂਦਾਰ ਹੋਣਗੇ ਲੋਕ ਲੋਭ ਲਾਲਚ ਵਿੱਚ ਨਹੀਂ ਆਉਣਗੇ ਲੋ ਲੋਕ ਕਿਸੇ ਦਬਾਅ ਵਿੱਚ ਨਹੀਂ ਆਉਣਗੇ ਤੇ ਤਾਂ ਹੀ ਨਿਰਪੱਖ ਵੋਟ ਜਿਹੜੀ ਹੈਗੀ ਉਹ ਪਾ ਸਕਦੇ